ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਰਲ ਮਿਲ ਕੇ ਆਪਾਂ ਇੱਕ ਲੋਕ ਗੀਤ ਦਾ ਆਨੰਦ ਮਾਣੀਏ। ਮੈਂ ਤੁਹਾਡੇ ਰੂਬਰੂ ਹੋਈ ਹਾਂ ਇੱਕ ਪੰਜਾਬੀ ਲੋਕ ਗੀਤ ਘੋੜੀ ਲੈ ਕੇ, ਅਤੇ ਇਹ ਘੋੜੀ ਬਹੁਤ ਪਿਆਰੀ ਹੈ। ਅਤੇ ਆਓ ਸਾਉਣ ਦੇ ਮਹੀਨੇ ਆਪਾਂ ਇਸ ਲੋਕ ਗੀਤ ਦਾ ਆਨੰਦ ਮਾਣੀਏ। ਦੂਰੋਂ ਲਾਹੌਰੋਂ ਮੈਂ ਪਾਂਧਾ ਮੰਗਾਉਣੀ ਆ ਮੈਂ ਵੀਰੇ ਜੀ ਦਾ, ਸੱਚ ਨੀ ਸਹੇਲੀਓ ਮੈਂ ਵੀਰੇ ਜੀ ਦਾ ਸਾਇਆ ਸਦਾ ਲੈਨੀ ਆਂ। ਆਵੇ ਵੀਰਾ ਬਾਗੀ ਸੈਰ ਕਰੰਦਿਆ, ਆਵੇ ਵੀਰਾ ਪਾਈਆਂ ਨਾਲ ਖੜੰਦਿਆ, ਆਵੇ ਵੀਰਾ ਮੁਖੋਂ ਪਾਨ ਚ ਪੈਂਦਿਆ, ਆਵੇ ਵੀਰਾ ਹੱਥੋਂ ਗੇਂਦ ਸਟਿੰਦਿਆਂ ਮੈਂ ਆਉਂਦੇ ਦੇ, ਸੱਚ ਨੀ ਸਹੇਲੀਓ ਮੈਂ ਆਉਂਦੇ ਦੇ ਸ਼ਗਨ ਮਨਾ ਲੈਨੀ ਆਂ। ਦੂਰੋਂ ਲਾਹੌਰੋਂ ਮੈਂ ਲਲਾਰੀ ਮੰਗਾਉਣੀ ਆ ਮੈਂ ਵੀਰੇ ਜੀ ਦਾ, ਸੱਚ ਨੀ ਸਹੇਲੀਓ ਮੈਂ ਵੀਰੇ ਜੀ ਦਾ ਚੀਰਾ ਰੰਗਾ ਲੈਨੀ ਆਂ। ਆਵੇ ਵੀਰਾ ਬਾਗੀ ਸੈਲ ਕਰੰਦਿਆ, ਆਵੇ ਵੀਰਾ ਪਾਈਆਂ ਨਾਲ ਖੜੰਦਿਆ, ਆਵੇ ਵੀਰਾ ਮੁਖੋਂ ਪਾਨ ਚ ਪੈਂਦਿਆ, ਆਵੇ ਵੀਰਾ ਹੱਥੋਂ ਗੇਂਦ ਸਟਿੰਦਿਆ ਮੈਂ ਆਉਂਦੇ ਦੇ, ਸੱਚ ਨੀ ਸਹੇਲੀਓ ਮੈਂ ਆਉਂਦੇ ਦੇ ਸ਼ਗਨ ਮਨਾ ਲੈਨੀ ਆਂ। ਦੂਰੋਂ ਲਾਹੌਰੋਂ ਮੈਂ ਸੁਨਿਆਰਾ ਮੰਗਾਉਣੀ ਆ ਮੈਂ ਵੀਰੇ ਜੀ ਦਾ, ਸੱਚ ਨੀ ਸਹੇਲੀਓ ਮੈਂ ਵੀਰੇ ਜੀ ਦਾ ਕੈਂਠਾ ਕਢਾ ਲੈਨੀ ਆਂ। ਆਵੇ ਵੀਰਾ ਬਾਗੀ ਸੈਲ ਕਰੰਦਿਆ, ਆਵੇ ਵੀਰਾ ਪਾਈਆਂ ਨਾਲ ਖੜੰਦਿਆ, ਆਵੇ ਵੀਰਾ ਮੁਖੋਂ ਪਾਨ ਚ ਪੈਂਦਿਆ, ਆਵੇ ਵੀਰਾ ਹੱਥੋਂ ਗੇਂਦ ਸਟਿੰਦਿਆ ਮੈਂ ਆਉਂਦੇ ਦੇ, ਸੱਚ ਨੀ ਸਹੇਲੀਓ ਮੈਂ ਆਉਂਦੇ ਦੇ ਸ਼ਗਨ ਮਨਾ ਲੈਨੀ ਆਂ।
ਦੂਰੋਂ ਲਾਹੌਰੋਂ ਮੈਂ ਦਰਜੀ ਮੰਗਾਉਣੀ ਆ, ਮੈਂ ਵੀਰੇ ਜੀ ਦੀ ਸੱਚ ਨੀ ਸਹੇਲੀਓ, ਮੈਂ ਵੀਰੇ ਜੀ ਦੀ ਵਰਦੀ ਸਮਾ ਲੈਨੀ ਆਂ। ਆਵੇ ਵੀਰਾ ਬਾਗੀ ਸੈਰ ਕਰੰਦੀਆਂ, ਆਵੇ ਵੀਰਾ ਮੁਖ ਮੁਖੋਂ ਪਾਨ ਚ ਪੈਂਦੀਆਂ, ਆਵੇ ਵੀਰਾ ਭਾਈਆਂ ਨਾਲ ਖੜੰਦੀ, ਆਇਆ ਵੇ ਵੀਰਾ ਹੱਥੋਂ ਗੇਂਦ ਸਟਿੰਦੀਆਂ ਮੈਂ ਆਉਂਦੇ ਦੇ ਸੱਚ ਨੀ ਸਹੇਲੀ, ਮੈਂ ਆਉਂਦੇ ਦੇ ਸ਼ਗਨ ਮਨਾ ਲੈਨੀ ਆਂ। ਦੂਰੋਂ ਲਾਹੌਰੋਂ ਮੈਂ ਮੋਚੀ ਮੰਗਾਉਣੀ ਆ, ਮੈਂ ਵੀਰੇ ਜੀ ਦਾ ਸੱਚ ਨੀ ਸਹੇਲੀਓ, ਮੈਂ ਵੀਰੇ ਜੀ ਦਾ ਜੋੜਾ ਸਵਾ ਲੈਨੀ ਆਂ। ਆਵੇ ਵੀਰਾ ਬਾਗੀ ਸੈਰ ਕਰੰਦੀਆਂ, ਆਵੇ ਵੀਰਾ ਭਾਈਆਂ ਨਾਲ ਖੜੰਦੀਆਂ, ਆਵੇ ਵੀਰਾ ਮੁਖੋਂ ਪਾਨ ਚ ਪੈਂਦੀਆਂ, ਆਵੇ ਵੀਰਾ ਹੱਥੋਂ ਗੇਂਦ ਸਟਿੰਦੀਆਂ ਮੈਂ ਆਉਂਦੇ ਦੇ ਸੱਚ ਨੀ ਸਹੇਲੀਓ, ਮੈਂ ਆਉਂਦੇ ਦੇ ਸ਼ਗਨ ਮਨਾ ਲੈਨੀ ਆਂ। ਦੂਰੋਂ ਲਾਹੌਰੋਂ ਮੈਂ ਮਰਾਸੀ ਮੰਗਾਉਣੀ ਆ, ਮੈਂ ਵੀਰੇ ਜੀ ਦੀ ਸੱਚ ਨੀ ਸਹੇਲੀਓ, ਮੈਂ ਵੀਰੇ ਜੀ ਦੀ ਘੋੜੀ ਮੰਗਾ ਲੈਨੀ ਆਂ। ਆਵੇ ਵੀਰਾ ਬਾਗੀ ਸੈਲ ਕਰੰਦੀਆਂ, ਆਵੇ ਵੀਰਾ ਭਾਈਆਂ ਨਾਲ ਖੜੰਦੀਆਂ, ਆਵੇ ਵੀਰਾ ਮੁਖੋਂ ਪਾਣ ਚ ਪੈਂਦੀਆਂ, ਆਵੇ ਵੀਰਾ ਹੱਥੋਂ ਗੇਂਦ ਸਟਿੰਦੀਆਂ ਮੈਂ ਆਉਂਦੇ ਦੇ ਸੱਚ ਨੀ ਸਹੇਲੀਓ ਮੈਂ ਆਉਂਦੇ ਦੇ ਸਗਨ ਮਨਾ ਲੈਨੀ ਆਂ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਘੋੜੀ। ਜਿੰਨੇ ਮਰਜ਼ੀ ਇਹਦੇ ਟੱਪੇ ਹੋਰ ਵਧਾ ਲਓ, ਪਰ ਇਹ ਜਦੋਂ ਇੱਕੇ ਸਾਏ ਗਾਉਣੀ ਹੁੰਦੀ ਹੈ ਤੇ ਸਾਹ ਬਹੁਤ ਚੜ੍ਹ ਜਾਂਦਾ ਹੈ। ਇਹਦੇ ਟੱਪੇ ਚਾਰ ਪੰਜ ਇਕੱਠੇ ਬੋਲਣੇ ਪੈਂਦੇ ਹਨ। ਅਤੇ ਤੁਸੀਂ ਮੇਰੀ ਇਹ ਗਾਈ ਹੋਈ ਘੋੜੀ ਲਾਇਕ ਕਰਨੀ ਅਤੇ ਮੈਨੂੰ ਦਿਓ ਆਗਿਆ। ਕੱਲ੍ਹ ਨੂੰ ਫੇਰ ਮਿਲਦੇ ਹਾਂ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।